ਗੁੰਡਾਗਰਦੀ ਕਰਨ ਵਾਲੇ ਕਾਂਗਰਸੀ ਅੰਗਦ ਦੱਤਾ ਦੀ ਨਵੀਂ ਵੀਡੀਓ। ਪਰਚੇ ਦਰਜ ਨੇ, ਪੁਲਿਸ ਚੁੱਪ ਹੈ, ਸ਼ਰੇਆਮ ਘੁੰਮਦਾ ਅੰਗਦ ਦੱਤਾ। ਰਾਜਾਵੜਿੰਗ ਤੇ ਬਰਿੰਦਰ ਢਿੱਲੋਂ ਦੀ ਗੁੰਡਾਗਰਦੀ ਕਰਨ ਵਾਲੇ ਅੰਗਦ ਦੱਤਾ ਨੂੰ ਸ਼ਹਿ। ਪੰਜਾਬ ਦੀ ਪੁਲਿਸ ਨੂੰ ਕੀਤਾ ਮਜਬੂਰ ਜਾਂ ਖਵਾਏ ਪੈਸੇ। ਪਰਚਾ ਦਰਜ ਹੋਣ ਦੇ ਬਾਅਦ ਵੀ ਨਹੀਂ ਹੋ ਰਹੀ ਕਾਂਗਰਸੀ ਤੇ ਕਾਰਵਾਈ। ਆ ਤੁਹਾਡੇ ਸਾਹਮਣੇ ਸਕਰੀਨ ਤੇ ਨਜ਼ਰ ਆ ਰਹੀ ਵੀਡੀਓ ਲੱਗਦੀ ਤਾਂ ਆਮ ਜਿਹੀ ਹੈ, ਪਰ ਸਬੂਤ ਹੈ ਕਿ ਕਾਂਗਰਸ ਦੀ ਧੱਕੇਸ਼ਾਹੀ, ਸਿਆਸਤਦਾਨਾਂ ਦੀ ਸ਼ਹਿ ਕਿਵੇਂ ਸਾਡੇ ਦੇਸ਼ ਦੇ ਕਾਨੂੰਨ ਤੋਂ ਵੀ ਉੱਤੇ ਹੋਈ ਪਈ ਹੈ। ਆਮ ਬੰਦੇ ਤੁਹਾਡੇ ਸਾਡੇ ਵਰਗੇ ਤੇ ਪਰਚਾ ਹੋਵੇ ਤਾਂ ਪੁਲਿਸ ਇੱਕ ਮਿੰਟ ਨਹੀਂ ਲਾਉਂਦੀ ਚੁੱਕ ਕੇ ਥਾਣੇ ਲੈ ਕੇ ਜਾਣ ਨੂੰ, ਪਰ ਇਹਨਾਂ ਸਿਆਸਤਦਾਨਾਂ ਦੀ ਪਹੁੰਚ ਕੀ ਇੱਥੇ ਤੱਕ ਹੋਣੀ ਠੀਕ ਹੈ? ਕਾਨੂੰਨ ਦੀਆਂ ਧੱਜੀਆਂ ਉਡਾਉਣ ਵਾਲੇ, ਗੁੰਡਾਗਰਦੀ ਕਰਨ ਵਾਲੇ ਕਾਂਗਰਸੀ ਨੂੰ ਪੁਲਿਸ ਹੱਥ ਵੀ ਨਾ ਲਾ ਸਕੇ, ਬਾਵਜੂਦ ਇਸਦੇ ਕਿ ਇਸ ਬੰਦੇ ਦੇ ਉੱਤੇ ਪਰਚਾ ਵੀ ਦਰਜ ਹੈ। ਅਣਗਿਣਤ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਆਪਣੇ ਬੰਦੇ ਵਾੜ ਕੇ ਜ਼ਬਰਦਸਤੀ ਫਾਸਟਵੇ ਤੇ ਨੈਟਪਲਸ ਦੇ ਸੈਟਅਪ ਬਾਕਸ ਤੇ ਮੋਡਮ ਚੁੱਕ ਕੇ ਲੈ ਜਾਣ ਦਾ। ਜੀ ਹਾਂ, ਆਹ ਤਸਵੀਰਾਂ ਦੇਖੋ ਤੁਹਾਡੇ ਸਾਹਮਣੇ ਨੇ। ਆ ਬੰਦਿਆਂ ਨੂੰ ਤਾਂ ਤੁਸੀਂ ਪਛਾਣ ਹੀ ਲਿਆ ਹੋਣਾ। ਸਾਹਮਣੇ ਨਜ਼ਰ ਆ ਰਹੇ ਨੇ ਕਾਂਗਰਸ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾਵੜਿੰਗ। ਤਸਵੀਰਾਂ ਜੇ ਬੀਤੇ ਕੱਲ੍ਹ ਦੀਆਂ ਨੇ, ਕਾਂਗਰਸ ਭਵਨ ਚੰਡੀਗੜ੍ਹ ਦੀਆਂ। ਰਾਜਾਵੜਿੰਗ ਸਾਹਿਬ ਪੂਰੀ ਫੀਲਿੰਗ ਲੈ ਰਹੇ ਨੇ ਨਵੇਂ-ਨਵੇਂ ਪ੍ਰਧਾਨ ਬਣਨ ਦੀ, ਤੇ ਰਾਜਾਵੜਿੰਗ ਦੇ ਠੀਕ ਪਿੱਛੇ ਖੜਾ ਹੈ ਯੂਥ ਕਾਂਗਰਸ ਦਾ ਪ੍ਰਧਾਨ ਬਰਿੰਦਰ ਸਿੰਘ ਢਿੱਲੋਂ, ਤੇ ਉਸਦੇ ਠੀਕ ਪਿੱਛੇ ਖੜਾ ਨਜ਼ਰ ਆ ਰਿਹਾ ਹੈ ਇਹ ਸ਼ਖਸ ਜਿਸ ਦੇ ਉੱਤੇ ਤੀਰ ਦਾ ਮਾਰਕ ਦਿਖ ਰਿਹਾ ਹੈ। ਇਹ ਉਹੀ ਕਾਂਗਰਸੀ ਆਗੂ ਅੰਗਦ ਦੱਤਾ ਹੈ ਜਿਸ ਨੇ ਦੋਸ਼ਾਂ ਮੁਤਾਬਕ ਜਲੰਧਰ 'ਚ ਗੁੰਡਾਗਰਦੀ ਦੀਆਂ ਹੱਦਾਂ ਟੱਪੀਆਂ ਹੋਈਆਂ ਨੇ। ਪਰ ਇੱਥੇ ਸਾਫ਼ ਜ਼ਾਹਿਰ ਹੈ, ਪੂਰੀ ਪੂਰੀ ਸ਼ਹਿ ਹੈ ਕਾਂਗਰਸ ਦੇ ਨਵੇਂ ਪ੍ਰਧਾਨ ਰਾਜਾਵੜਿੰਗ ਤੇ ਬਰਿੰਦਰ ਢਿੱਲੋਂ ਦੀ ਇਸ ਕਾਂਗਰਸੀ ਆਗੂ ਨੂੰ। ਸੋਚ ਕੇ ਜ਼ਰਾ ਤੁਸੀਂ ਜਵਾਬ ਦਿਓ, ਜੇ ਤੁਹਾਡੇ ਤੇ ਤੁਹਾਡੇ ਪਰਿਵਾਰ ਵਾਲਿਆਂ ਤੇ ਕਿਸੇ ਤੇ ਪਰਚਾ ਹੋ ਗਿਆ ਹੋਵੇ, ਪੁਲਿਸ ਕਾਰਵਾਈ ਦੀਆਂ ਗੱਲਾਂ ਕਰ ਰਹੀ ਹੋਵੇ, ਤਾਂ ਕੀ ਤੁਸੀਂ ਇੰਜ ਸ਼ਰੇਆਮ ਸਾਰਿਆਂ ਦੇ ਸਾਹਮਣੇ ਐਸ਼ਾਂ ਕਰਦੇ, ਹਾਸੇ ਖੇਡਦੇ ਘੁੰਮ ਸਕਦੇ ਹੋ? ਜਵਾਬ ਤਾਂ ਸ਼ਾਇਦ ਤੁਹਾਨੂੰ ਖੁਦ ਨੂੰ ਪਤਾ ਹੈ। ਸੂਹ ਮਿਲਦੀ ਤਾਂ ਮਿੰਟ ਤੋਂ ਪਹਿਲਾਂ ਪੁਲਿਸ ਨੇ ਲੈ ਜਾਣਾ ਸੀ। ਪਰ ਇੱਥੇ ਕਾਂਗਰਸੀ ਆਗੂ ਅੰਗਦ ਦੱਤਾ ਨੂੰ ਦੇਖੋ, ਇਸ ਤਰ੍ਹਾਂ ਤੁਰਿਆ ਫਿਰ ਰਿਹਾ ਹੈ ਜਿਵੇਂ ਰਿਸ਼ਤੇਦਾਰਾਂ ਦੇ ਵਿਆਹ ਤੇ ਹੁੰਦਾ ਹੈ। ਰਾਜਾਵੜਿੰਗ ਜੀ ਤੇ ਬਰਿੰਦਰ ਢਿੱਲੋਂ ਸਾਹਿਬ, ਤੁਸੀਂ ਦੋਵੇਂ ਹੀ ਗੱਲਾਂ ਤਾਂ ਬਹੁਤ ਕਰਦੇ ਹੋ, ਪਰ ਇੱਥੇ ਇਸ ਗੱਲ ਦਾ ਜਵਾਬ ਦੇ ਦਿਓ ਕਿ ਕਿਉਂ ਐਸੇ ਬੰਦੇ ਨੂੰ ਤੁਸੀਂ ਆਪਣੀ ਸ਼ਹਿ ਦਿੱਤੀ ਹੋਈ ਹੈ? ਕਿਉਂ ਪੁਲਿਸ ਨੂੰ ਮਜਬੂਰ ਕੀਤਾ ਜਾ ਰਿਹਾ ਹੈ? ਸਿਆਸੀ ਦਬਾਅ ਬਣਾਇਆ ਜਾ ਰਿਹਾ ਹੈ ਕਿ ਪੈਸੇ ਖੁਆਏ ਨੇ, ਜਾਂ ਕੀ ਮਾਮਲਾ ਹੈ ਕਿ ਇਸ ਕਾਂਗਰਸੀ ਆਗੂ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋ ਪਾ ਰਹੀ? ਤੁਹਾਨੂੰ ਦੋਵਾਂ ਨੂੰ ਤਾਂ ਸਗੋਂ ਇੱਥੇ ਮਿਸਾਲ ਬਣਨਾ ਚਾਹੀਦਾ ਸੀ ਕਿ ਜਿਸ ਕਾਂਗਰਸੀ ਆਗੂ ਅੰਗਦ ਦੱਤਾ ਨੇ ਗੁੰਡਾਗਰਦੀ ਕੀਤੀ ਹੈ, ਪਰਚੇ ਦਰਜ ਨੇ, ਉਸ ਨੂੰ ਖੁਦ ਜਾ ਕੇ ਕਾਨੂੰਨ ਦੇ ਹਵਾਲੇ ਕਰੋ। ਇਸ ਗੱਲ ਦੀ ਮਿਸਾਲ ਪੇਸ਼ ਕਰੋ ਕਿ ਕਾਂਗਰਸ ਇਮਾਨਦਾਰਾਂ ਦੀ ਪਾਰਟੀ ਹੈ, ਬੇਈਮਾਨਾਂ ਤੇ ਚੋਰ ਲੁਟੇਰਿਆਂ ਦੀ ਨਹੀਂ।
Bureau report, Daily Post Punjabi. ਗੁੰਡਾਗਰਦੀ ਕਰਨ ਵਾਲੇ ਕਾਂਗਰਸੀ ਅੰਗਦ ਦੱਤਾ ਦੀ ਨਵੀਂ ਵੀਡੀਓ। ਪਰਚੇ ਦਰਜ ਨੇ।